ਪੁਲਿਸ ਨੇ ਸਰ ਜਸਵੰਤ ਸਿੰਘ ਖਾਲੜਾ ਨੂੰ ਚੱਕਿਆ। ਆਪਾਂ ਅਜੀਤ ਸਿੰਘ ਸੰਧੂ ਦੀ ਗੱਲ ਕਰਦੇ ਆਂ, ਪਰ ਉਹਨਾਂ ਦਿਨਾਂ ਦੇ ਵਿੱਚ ਸਾਮੰਤ ਕੁਮਾਰ ਗੋਇਲ ਉਰੇ ਐਸਐਸਪੀ ਆਪਰੇਸ਼ਨ ਹੁੰਦਾ ਸੀਗਾ। ਸਾਮੰਤ ਕੁਮਾਰ ਗੋਇਲ ਜਦ ਭਾਈ ਹਰਦੀਪ ਸਿੰਘ ਨਿੱਜਰ, ਪੰਨੂ ਸਾਹਿਬ ਦੇ ਕੇਸ ਬਾਹਰ ਹੋਏ ਐ, ਰੌ ਦਾ ਮੁਖੀ ਰਿਹਾ। ਕੇਪੀਐਸ ਗਿੱਲ ਅਸਾਮ ਦਾ ਡੀਜੀਪੀ ਸੀ, ਅਸਾਮ ਕਾਡਰ ਦਾ ਸੀ, ਬੁੱਚੜ ਅਸਾਮ ਦਾ ਸੀ। ਉਹਨੂੰ ਪੰਜਾਬ 'ਚ ਲਿਆਂਦਾ ਗਿਆ ਸੈਂਟਰ ਦੇ ਸ਼ਹਿ ਤੇ। ਤੇ ਜੇ ਸੈਂਟਰ ਦੀ ਉਰੇ ਚੱਲੀ ਹੈ, ਚਾਹੇ ਬੇਅੰਤ ਹੋਇਆ ਚਾਹੇ ਰਾਸ਼ਟਰਪਤੀ ਰਾਜ ਹੋਇਆ, ਉਹਦਾ ਚਲਾਉਣ ਵਾਲਾ ਮਿਨਿਸਟਰੀ ਆਫ ਹੋਮ ਅਫੇਅਰਸ, ਜਿਸ ਤਹਿਤ ਆਈਬੀ ਇੰਟੈਲੀਜੈਂਸ ਬਿਊਰੋ ਕੰਮ ਕਰਦਾ ਸੀਗਾ। ਪੰਜਾਬ ਦੇ ਵਿੱਚ ਆਈਬੀ ਦੇ ਵੱਡਾ ਮੁਖੀ ਹੋਰਾਂ ਵਿੱਚੋਂ ਇੱਕ ਅਜੀਤ ਡੋਵਾਲ ਰਿਹਾ ਹੈਗਾ। ਅਜੀਤ ਡੋਵਾਲ ਕੇਪੀਐਸ ਗਿੱਲ ਦੇ ਪਿੱਠ ਤੇ ਖੜਾ ਸੀਗਾ, ਜਿਵੇਂ ਅੱਜ ਨਰਿੰਦਰ ਮੋਦੀ ਅਜੀਤ ਡੋਵਾਲ ਦੀ ਪਿੱਠ ਤੇ ਖੜਾ ਹੈ। ਮੈਂ ਇਸ ਕਰਕੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਯਾਦ ਰੱਖੋ, ਸਰ ਜਸਵੰਤ ਸਿੰਘ ਖਾਲੜਾ ਦੇ ਨਾਂ ਤੇ ਜਿਹੜੀ ਫਿਲਮ ਬਣੀ ਸੀ ਪੰਜਾਬ ਪਚਾਨਵੇਂ, ਉਹ ਸੈਂਸਰ ਬੋਰਡ ਨੇ ਰੱਦ ਕਰਕੇ ਕੱਟ ਪੱਟ ਕੇ ਖਤਮ ਕਰਤੀ ਹੈ। ਤੁਹਾਨੂੰ ਇਹ ਗੱਲ ਸੁਣਨਾ ਨਹੀਂ ਚਾਹੁੰਦੇ, ਜਿਸ ਕਰਕੇ ਸਾਡੇ ਪਾਰਟੀ ਇਹੋ ਜਿਹੇ ਸੈਮੀਨਾਰ ਰੱਖਦੀ ਹੈ। ਤੁਹਾਡੇ ਕੰਨਾਂ ਤਾਈਂ ਇਹ ਗੱਲ ਨਹੀਂ ਪਹੁੰਚਣਾ ਚਾਹੁੰਦੇ। ਦੂਜੇ ਪਾਸੇ ਸਾਮੰਤ ਕੁਮਾਰ ਗੋਇਲ ਡੋਵਲ ਸਾਮੰਤ ਸੌਰੀ ਅਜੀਤ ਡੋਵਲ ਦੇ ਉੱਤੇ ਇੱਕ ਬਹੁਤ ਵੱਡੀ ਬਾਲੀਵੁੱਡ ਦੀ ਫਿਲਮ ਪੱਚੀ ਦਸੰਬਰ ਨੂੰ ਰਿਲੀਜ਼ ਹੋਣੀ ਹੈ। ਉਹਦਾ ਨਾਂ ਹੈ ਧੁਰੰਧਰ, ਜਿਨੇ ਸਾਰਾ ਬੋਝ ਭਾਰਤ ਦਾ ਆਪਦੇ ਮੋਢਿਆਂ ਤੇ ਚੱਕਿਆ। ਜਿਹੜੇ ਬੁੱਚੜ ਨੇ ਪੰਜਾਬ ਨੂੰ ਵੱਢ ਕੇ ਰੱਖਤਾ, ਬਾਹਰਲੇ ਦੇਸ਼ਾਂ 'ਚ ਸਿੱਖਾਂ ਨੂੰ ਵੱਢਦਾ ਹੈ, ਉਹਦੀ ਮੂਵੀ ਹੁਣ ਇਹ ਰਿਲੀਜ਼ ਕਰਨੀ ਹੈ ਦਸੰਬਰ 'ਚ। ਮੇਰੀ ਬੇਨਤੀ ਹੈ, ਜਿਹੜਾ ਵੀ ਸੁਣਦਾ ਹੈ, ਆਪਾਂ ਡੀਸੀਆਂ ਨੂੰ ਦਰਖਾਸਤਾਂ ਵੀ ਦਈਏ ਕਿ ਸਰ ਜਸਵੰਤ ਸਿੰਘ ਖਾਲੜਾ ਦੀ ਮੂਵੀ ਪੰਜਾਬ ਪਚਾਨਵੇਂ ਅਨਕਟ ਅਨਐਡਿਟਡ ਰਿਲੀਜ਼ ਹੋਵੇ, ਭਾਵੇਂ ਉਸ 'ਚ ਹੋਰ ਵੀ ਬਹੁਤ ਚੀਜ਼ਾਂ ਗਲਤ ਹੈ, ਉਹ ਰਿਲੀਜ਼ ਹੋਣੀ ਚਾਹੀਦੀ ਹੈ ਤੇ ਬੈਨ ਲੱਗਣਾ ਚਾਹੀਦਾ ਹੈ। ਧੁਰੰਧਰ ਮੂਵੀ ਆ ਅਜੀਤ ਡੋਵਲ, ਜਿਹੜਾ ਸਾਨੂੰ ਬਾਰਡਰ ਦੀਆਂ ਲੜਾਈਆਂ 'ਚ ਪਾ ਕੇ ਸਿੱਖਾਂ ਦਾ ਕਤਲੇਆਮ ਹਜੇ ਵੀ ਅੱਗੇ ਸੋਚੀ ਬੈਠਾ ਹੈਗਾ, ਇਸ ਬੰਦੇ ਦੀ ਮੂਵੀ ਪੰਜਾਬ ਤੇ ਮੈਂ ਕਹਿੰਦਾ ਜਿਹੜਾ ਵੀ ਹਿਊਮਨ ਰਾਈਟਸ ਪੱਖੀ ਸੋਚ ਰੱਖਣ ਵਾਲਾ ਬੰਦਾ ਹੈ, ਉਹਦੇ ਤੇ ਬੈਨ ਲੱਗਣੀ ਚਾਹੀਦੀ ਹੈ। ਯਾਦ ਰੱਖਿਓ ਇਹ ਗੱਲ, ਆਪਾਂ ਨੂੰ ਇਸ ਮੂਵੀ ਦੇ ਬਰਖਲਾਫ।